ਕੀ ਤੁਸੀਂ ਜਾਣਦੇ ਹੋ ਸਾਡਾ ਬ੍ਰਹਿਮੰਡ ਕਿੰਨੇ ਸਾਲ ਪੁਰਾਣਾ ਹੈ? ਜਾਂ ਕੀ ਤੁਸੀਂ ਜਾਣਦੇ ਹੋ ਉਹ ਕਿਹੜਾ ਭੋਜਨ ਹੈ ਜਿਹੜਾ ਕਦੇ ਵੀ ਖਰਾਬ ਨਹੀਂ ਹੁੰਦਾ? ਅੱਜ ਮੈਂ ਤੁਹਾਨੂੰ ਕੁਝ ਇਹੋ ਜਿਹੇ ਪ੍ਰਸ਼ਨਾਂ ਦੇ ਜਵਾਬ ਦਵਾਂਗੀ ਜਿਨ੍ਹਾਂ ਦਾ ਜਵਾਬ ਕਿ ਸ਼ਾਇਦ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਹੋਵੇਗਾ, ਪਰ ਮੈਂ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਇੱਕ ਇੱਕ ਕਰਕੇ ਜਵਾਬ ਦਵਾਂਗੀ। ਸੋ ਆਓ ਆਪਾਂ ਆਪਣੇ ਸਵਾਲ ਸ਼ੁਰੂ ਕਰਦੇ ਹਾਂ। ਸਾਡਾ ਸਭ ਤੋਂ ਪਹਿਲਾ ਪ੍ਰਸ਼ਨ ਇਹ ਹੈ ਕਿ ਸਾਡਾ ਬ੍ਰਹਿਮੰਡ ਕਿੰਨੇ ਸਾਲ ਪੁਰਾਣਾ ਹੈ? ਤੇ ਇਸ ਦਾ ਜਵਾਬ ਹੈ, ਸਾਡਾ ਬ੍ਰਹਿਮੰਡ 13.5 ਅਰਬ ਸਾਲ ਪੁਰਾਣਾ ਹੈ ਤੇ ਇਹ ਬਿਗ ਬੈਂਗ ਸਿਧਾਂਤ ਤੇ ਬਣਿਆ ਹੋਇਆ ਹੈ। ਸਾਡਾ ਅਗਲਾ ਪ੍ਰਸ਼ਨ ਹੈ, ਉਹ ਕਿਹੜਾ ਭੋਜਨ ਹੈ ਜਿਹੜਾ ਕਦੇ ਵੀ ਨਹੀਂ ਸੜਦਾ? ਹੁਣ ਤੁਸੀਂ ਸਾਰੇ ਸੋਚੋਗੇ ਕਿ ਅਜਿਹਾ ਵੀ ਕੋਈ ਭੋਜਨ ਹੈ ਜਿਹੜਾ ਕਦੇ ਵੀ ਨਹੀਂ ਸੜਦਾ? ਜੀ ਹਾਂ, ਸ਼ਹਿਦ ਇੱਕ ਅਜਿਹਾ ਭੋਜਨ ਹੈ ਜਿਹੜਾ ਕਦੇ ਵੀ ਨਹੀਂ ਸੜਦਾ ਤੇ ਇਸ ਦਾ ਕਾਰਨ ਇਹ ਹੈ ਕਿ ਇਸ ਵਿੱਚ ਪਾਣੀ ਦੀ ਮਾਤਰਾ ਕਾਫੀ ਘੱਟ ਪਾਈ ਜਾਂਦੀ ਹੈ ਤੇ ਤੇਜ਼ਾਬ ਦੀ ਮਾਤਰਾ ਇਸ ਵਿੱਚ ਜ਼ਿਆਦਾ ਪਾਈ ਜਾਂਦੀ ਹੈ, ਜਿਸ ਕਰਕੇ ਇਸ ਨੂੰ ਬੈਕਟੀਰੀਆ ਨਹੀਂ ਲੱਗਦਾ ਤੇ ਕਦੇ ਵੀ ਖਰਾਬ ਨਹੀਂ ਹੁੰਦਾ। ਸਾਡਾ ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਮੋਬਾਈਲ ਫੋਨ ਕਦੋਂ ਲਾਂਚ ਹੋਇਆ ਸੀ? ਇਸ ਦਾ ਜਵਾਬ ਹੈ, ਭਾਰਤ ਵਿੱਚ ਮੋਬਾਈਲ ਫੋਨ 1995 ਵਿੱਚ ਲਾਂਚ ਹੋਇਆ ਸੀ ਤੇ ਭਾਰਤ ਵਿੱਚ ਲਾਂਚ ਹੋਣ ਵਾਲਾ ਪਹਿਲਾ ਫੋਨ ਨੋਕੀਆ ਦਾ ਕਿਹਾ ਜਾਂਦਾ ਹੈ। ਸਾਡਾ ਅਗਲਾ ਪ੍ਰਸ਼ਨ ਹੈ ਕਿ ਸਭ ਤੋਂ ਜ਼ਿਆਦਾ ਹੁਸ਼ਿਆਰ ਜਾਨਵਰ ਕਿਸ ਨੂੰ ਕਿਹਾ ਜਾਂਦਾ ਹੈ? ਤੇ ਇਸ ਦਾ ਜਵਾਬ ਹੈ, ਸਭ ਤੋਂ ਜ਼ਿਆਦਾ ਹੁਸ਼ਿਆਰ ਜਾਨਵਰ ਚਿੰਪੈਂਜ਼ੀ ਨੂੰ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਵਿੱਚ 98% ਗੁਣ ਮਨੁੱਖ ਵਾਲੇ ਪਾਏ ਜਾਂਦੇ ਹਨ। ਸਾਡਾ ਅਗਲਾ ਪ੍ਰਸ਼ਨ ਹੈ ਕਿ ਮਨੁੱਖੀ ਸਰੀਰ ਦਾ ਕਿਹੜਾ ਅੰਗ ਹੈ ਜਿਹੜਾ ਪਾਣੀ ਵਿੱਚ ਤੈਰ ਸਕਦਾ ਹੈ? ਤੇ ਇਸ ਦਾ ਜਵਾਬ ਹੈ ਫੇਫੜੇ। ਮਨੁੱਖੀ ਸਰੀਰ ਦੇ ਫੇਫੜੇ ਉਹ ਅੰਗ ਹਨ ਜੋ ਕਿ ਪਾਣੀ ਵਿੱਚ ਤੈਰ ਸਕਦੇ ਹਨ। ਸਾਡਾ ਅਗਲਾ ਪ੍ਰਸ਼ਨ ਹੈ, ਭਾਰਤ ਦਾ ਉਹ ਕਿਹੜਾ ਰਾਜ ਹੈ ਜਿੱਥੇ ਟ੍ਰੇਨਾਂ ਨਹੀਂ ਚੱਲਦੀਆਂ? ਤੇ ਇਸ ਦਾ ਜਵਾਬ ਹੈ ਸਿੱਕਿਮ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਪੂਰਬੀ ਹਿਮਾਲਿਆ ਵਿੱਚ ਸਥਿਤ ਹੈ, ਜਿਸ ਕਰਕੇ ਇਸ ਦੀ ਭੂਗੋਲਿਕ ਸਥਿਤੀ ਬਹੁਤ ਜ਼ਿਆਦਾ ਅਲੱਗ ਹੈ ਅਤੇ ਇਸ ਵਿੱਚ ਬਹੁਤ ਸਾਰੇ ਪਹਾੜ ਅਤੇ ਚਟਾਨਾਂ ਪਾਈਆਂ ਜਾਂਦੀਆਂ ਹਨ, ਜਿਸ ਕਰਕੇ ਕਿ ਇੱਥੇ ਰੇਲਵੇ ਲਾਈਨਾਂ ਵਿਛਾਉਣੀਆਂ ਬਹੁਤ ਹੀ ਜ਼ਿਆਦਾ ਮੁਸ਼ਕਿਲ ਕੰਮ ਹੈ। I hope ਕਿ ਤੁਹਾਨੂੰ ਸਾਰੇ ਕੁਐਸਚਨ ਬਹੁਤ ਵਧੀਆ ਲੱਗੇ ਹੋਣਗੇ। ਕੱਲ੍ਹ ਮੈਂ ਫੇਰ ਤੁਹਾਡੇ ਲਈ ਇਹੋ ਜਿਹੇ ਰੋਚਕ ਪ੍ਰਸ਼ਨ ਲੈ ਕੇ ਫੇਰ ਆਵਾਂਗੀ। ਧੰਨਵਾਦ।